ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ। ਮੈਂ ਅੱਜ ਤੁਹਾਡੇ ਸਾਹਮਣੇ ਆਪਣੇ ਪੰਜਾਬ ਦੇ ਮੁੱਦੇ ਤੇ ਗੱਲ ਲੈ ਕੇ ਆਇਆ, ਜਿਹੜਾ ਕਿ ਹੁਣ ਮੁੱਦਾ ਬਹੁਤ ਭਖਿਆ ਹੋਇਆ। ਜਿਵੇਂ ਆਪਾਂ ਨੂੰ ਪਤਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦਾ ਪੰਜਾਬ 'ਚ ਬਹੁਤ ਰੌਲਾ ਪੈ ਰਿਹਾ ਹੈ। ਸਰਕਾਰ ਕਹਿੰਦੀ ਹੈ ਵੀ ਇਹ ਲੋਕਾਂ ਲਈ ਫਾਇਦੇਮੰਦ ਹੈ ਤੇ ਕਿਸਾਨ ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਵੀ ਇਹ ਲੋਕਾਂ ਲਈ ਨੁਕਸਾਨਦਾਇਕ ਹੈ। ਸੋ ਅੱਜ ਆਪਾਂ ਇਹਦੇ ਬਾਬਤ ਗੱਲ ਕਰਾਂਗੇ। ਜਿਵੇਂ ਕਿ ਸਰਕਾਰ ਦੇ ਮੁਤਾਬਕ ਆਪਾਂ ਦੇਖਦੇ ਹਾਂ, ਪੰਜਾਬ 'ਚ ਜਿਹੜੀ ਹੈ ਚਾਲੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਸਰਕਾਰ ਐਕਵਾਇਰ ਕਰਨ ਦੀ ਗੱਲ ਕਰ ਰਹੀ ਹੈ, ਜਿਹਤੇ ਉਹ ਸ਼ਹਿਰੀਕਰਨ ਕਰਨ ਜਾ ਰਹੇ ਨੇ। ਉੱਥੇ ਉਹ ਕਲੋਨੀਆਂ ਬਣਾਉਣਗੇ, ਮਾਲ ਵਗੈਰਾ ਬਣਨਗੇ, ਜਿਵੇਂ ਆਪਾਂ ਸ਼ਹਿਰਾਂ 'ਚ ਦੇਖਦੇ ਹਾਂ ਉਹ ਚੀਜ਼ਾਂ, ਕੈਫੇ ਵਗੈਰਾ ਉੱਥੇ ਬਣਨਗੇ। ਜਿਵੇਂ ਸ਼ਹਿਰਾਂ 'ਚ ਜਿੰਨਾ 'ਚ ਹੁਣ ਅੱਗੇ ਆਪਣਾ ਘਰ ਪਾਉਣ ਲਈ ਘੱਟ ਜਗ੍ਹਾ, ਉਹ ਸ਼ਹਿਰਾਂ ਦੇ ਕੋਲੇ ਲੱਗਦੇ ਪਿੰਡਾਂ ਦੀ ਜ਼ਮੀਨ ਲੈ ਕੇ ਉੱਥੇ ਕਲੋਨੀਆਂ ਕੱਟਣਗੇ ਤੇ ਅੱਗੇ ਇਹ ਲੋਕਾਂ ਨੂੰ ਵੇਚਣਗੇ ਸਰਕਾਰ। ਜਿਵੇਂ ਆਪਾਂ ਦੇਖਦੇ ਹਾਂ, ਪਹਿਲਾਂ ਪੁੱਡਾ ਨੇ ਤੇ ਗਲਾਡਾ ਨੇ, ਜਿਹੜੀਆਂ ਸਰਕਾਰੀ ਸੰਸਥਾਵਾਂ ਨੇ, ਇਹਨਾਂ ਨੇ ਬਹੁਤ ਸ਼ਹਿਰਾਂ 'ਚ ਅਰਬਨ ਸਟੇਟਾਂ ਬਣਾਈਆਂ ਹੋਈਆਂ ਨੇ, ਪਟਿਆਲੇ ਵਰਗੇ ਸ਼ਹਿਰਾਂ 'ਚ। ਉਵੇਂ ਸਰਕਾਰ ਕਹਿੰਦੀ ਹੈ ਵੀ ਅਸੀਂ ਬਣਾਵਾਂਗੇ। ਇਹ ਲੈਂਡ ਪੂਲਿੰਗ ਪਾਲਿਸੀ ਹੈ ਕੀ ਹੈ? ਸਰਕਾਰ ਦੇ ਮੁਤਾਬਿਕ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹ ਇਹ ਹੈ ਵੀ ਅਸੀਂ ਇਹ ਕਲੋਨੀਆਂ ਕੱਟਣ ਵਾਸਤੇ, ਸ਼ਹਿਰੀਕਰਨ ਕਰਨ ਵਾਸਤੇ ਕਿਸਾਨ ਤੋਂ ਇੱਕ ਕਿੱਲਾ ਜ਼ਮੀਨ ਦਾ ਲਵਾਂਗੇ ਤੇ ਕਿਸਾਨ ਨੂੰ ਹਜ਼ਾਰ ਗਜ ਰਿਹਾਇਸ਼ੀ ਤੇ ਦੋ ਸੌ ਗਜ ਕਮਰਸ਼ੀਅਲ ਪਲਾਟ ਦੇਵਾਂਗੇ। ਤੇ ਉਹ ਤੋਂ ਬਾਅਦ ਪਹਿਲਾਂ ਇਹਨਾਂ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੀਹ ਹਜ਼ਾਰ ਰੁਪਇਆ ਉਹਦਾ ਠੇਕਾ ਦੇਵਾਂਗੇ, ਤੇ ਹੁਣ ਸਰਕਾਰ ਕਹਿੰਦੀ ਜਦੋਂ ਤੱਕ ਉਹਤੇ ਕੰਮ ਨਹੀਂ ਚੱਲੂ ਅਸੀਂ ਪੰਜਾਹ ਹਜ਼ਾਰ ਰੁਪਇਆ ਠੇਕਾ ਦੇਵਾਂਗੇ, ਤੇ ਜਿੰਨਾ ਚਿਰ ਉੱਥੇ ਕੰਮ ਨਹੀਂ ਚੱਲਦਾ ਕਿਸਾਨ ਉੱਥੇ ਆਪਣੀ ਖੇਤੀ ਵੀ ਕਰ ਸਕਦਾ ਹੈ ਤੇ ਆਪਦੀ ਮਰਜ਼ੀ ਨਾਲ ਸਾਨੂੰ ਜ਼ਮੀਨ ਦੇ ਸਕਦਾ, ਕੋਈ ਧੱਕਾ ਨਹੀਂ। ਤੇ ਉਸ ਤੋਂ ਬਾਅਦ ਹੈ ਜਦੋਂ ਉੱਥੇ ਬਣ ਗਿਆ ਤਾਂ ਅਸੀਂ ਪਲਾਟ ਦੇਵਾਂਗੇ ਤੇ ਠੇਕਾ ਜਿਹੜਾ ਉਹ ਲੱਖ ਰੁਪਈਆ ਸਾਲ ਦਾ ਦਿੱਤਾ ਜਾਇਆ ਕਰੂ ਕਿਸਾਨ ਨੂੰ, ਤੇ ਉਹ 'ਚ ਦਸ ਫੀਸਦੀ ਹਰੇਕ ਸਾਲ ਵਾਧਾ ਹੁੰਦਾ ਜਾਊਗਾ। ਸਰਕਾਰ ਇਹ ਗੱਲਾਂ ਕਹਿ ਰਹੀ ਹੈ। ਤੇ ਆਪਾਂ ਗੱਲ ਕਰਦੇ ਹਾਂ ਵੀ ਕਿੰਨਾ ਏਰੀਆ ਲੁਧਿਆਣੇ ਸ਼ਹਿਰ 'ਚ, ਜਿਹੜਾ ਲੁਧਿਆਣੇ ਸ਼ਹਿਰ ਦਾ ਏਰੀਆ ਉਹਦਾ ਸਭ ਤੋਂ ਵੱਧ ਸਰਕਾਰ ਨੇ ਕਿਹਾ ਵੀ ਅਸੀਂ ਅਕਵਾਇਰ ਕਰਾਂਗੇ, ਚੌਵੀ ਹਜ਼ਾਰ ਏਕੜ ਹੈ ਜਿਹੜਾ। ਐਵੇਂ ਲੁਧਿਆਣਾ ਦਾ ਆਪਣਾ ਸੰਗਰੂਰ ਦਾ ਏਰੀਆ ਵੀ ਹੈ, ਗੁਰਦਾਸਪੁਰ ਦਾ ਸਭ ਤੋਂ ਘੱਟ ਏਰੀਆ ਹੈ ਅੱਸੀ ਏਕੜ, ਜਿਹੜਾ ਸਰਕਾਰ ਨੇ ਅਕਵਾਇਰ ਕਰਨ ਨੂੰ ਕਿਹਾ। ਹੋਰ ਸ਼ਹਿਰਾਂ 'ਚ ਵੀ ਸਰਕਾਰ ਇਹ ਪਾਲਿਸੀ ਨੂੰ ਲੈ ਕੇ ਆ ਰਹੀ ਹੈ, ਜਿਵੇਂ ਬਰਨਾਲਾ, ਪਠਾਨਕੋਟ, ਫਰੀਦਕੋਟ, ਜਲੰਧਰ, ਸਾਰੇ ਸ਼ਹਿਰਾਂ 'ਚ ਇਹ ਸ਼ਹਿਰੀਕਰਨ ਕਰਨ ਦੀ ਯੋਜਨਾ ਬਣਾ ਰਹੀ ਹੈ। ਹੁਣ ਆਪਾਂ ਦੇਖਦੇ ਹਾਂ ਵੀ ਕਿਸਾਨਾਂ ਨੂੰ ਇਹਦੇ ਕੀ ਫਾਇਦੇ ਜਾਂ ਨੁਕਸਾਨ ਹੋਣਗੇ। ਜਿਵੇਂ ਆਪਾਂ ਦੇਖਦੇ ਹਾਂ ਵੀ ਇੱਕ ਕਿੱਲੇ 'ਚ ਅੜਤਾਲੀ ਸੌ ਚਾਲੀ ਗਜ ਰਕਬਾ ਹੁੰਦਾ ਤੇ ਸਰਕਾਰ ਉਹਦੇ ਵੱਟੇ ਕਿਸਾਨ ਨੂੰ ਸਿਰਫ ਬਾਰਾਂ ਸੌ ਗਜ ਦਊਗੀ, ਹਜ਼ਾਰ ਆਪਣਾ ਰਹਿਣ ਰਿਹਾਇਸ਼ੀ ਤੇ ਦੋ ਸੌ ਰਿਹਾਇਸ਼ੀ ਆਪਣਾ ਕਮਰਸ਼ੀਅਲ। ਤੇ ਇਹ ਤਾਂ ਕਿਸਾਨ ਆਪਾਂ ਦੇਖਦੇ ਹਾਂ ਵੀ ਸਿੱਧੇ ਮੱਥੀ ਘਾਟੇ 'ਚ ਜਾਊਗਾ, ਕਿਉਂਕਿ ਇਹ ਚੌਥਾ ਹਿੱਸਾ ਕਿਸਾਨ ਨੂੰ ਜ਼ਮੀਨ ਦਾ ਦੇਣਗੇ, ਲੈਣਗੇ ਇੱਕ ਕਿੱਲਾ ਤੇ ਦੇਣਗੇ ਕਿੱਲੇ ਦਾ ਚੌਥਾ ਹਿੱਸਾ।
ਤੇ ਉਹ ਤੋਂ ਬਾਅਦ ਕਿਸਾਨ ਨੂੰ ਇੱਕ ਹੋਰ ਆਪਾਂ ਦੇਖ ਰਹੇ ਹਾਂ, ਪਰ ਜਿਵੇਂ ਸਰਕਾਰ ਕਹਿ ਰਹੀ ਹੈ ਵੀ ਕਿਸਾਨ ਆਪਦੀ ਮਰਜ਼ੀ ਨਾਲ ਸਾਨੂੰ ਜ਼ਮੀਨ ਦੇ ਸਕਦਾ, ਪਰ ਸਰਕਾਰ ਨੇ ਉਹ ਜਿਹੜਾ ਨੋਟਿਸ ਕੱਢਿਆ ਉਹ 'ਚ ਲੋਨ ਵੀ ਬੰਦ ਕਰਤੇ, ਜਿਹਦੀ ਜਿਹਦੀ ਜ਼ਮੀਨ ਆ ਰਹੀ ਹੈ ਉਹ ਬੰਦਾ ਅੱਗੇ ਵੀ ਨਹੀਂ ਵੇਚ ਸਕਦਾ, ਗਹਿਣੇ ਵੀ ਨਹੀਂ ਕਰ ਸਕਦਾ ਜ਼ਮੀਨ ਕਿਸੇ ਨੂੰ। ਪਰ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਮਰਜ਼ੀ ਨਾਲ ਦਿਓ, ਇਹ ਤਾਂ ਇੱਕ ਤਰ੍ਹਾਂ ਦਾ ਕਿਸਾਨਾਂ ਨੂੰ ਮਜਬੂਰ ਕਰਨਾ ਹੋਇਆ, ਉਹਦਾ ਸਾਰਾ ਕੁਝ ਬੰਦ ਕਰਤਾ ਵੀ ਸਾਨੂੰ ਤੁਸੀਂ ਦੇ ਦਿਓ। ਤੇ ਐਵੇਂ ਜਿਵੇਂ ਪੰਜਾਬ ਦਾ ਆਪਣਾ ਜਿਹੜਾ ਏਰੀਆ ਉਹ ਪੰਜਾਹ ਹਜ਼ਾਰ ਤਿੰਨ ਸੌ ਦੋ ਵਰਗ ਕਿਲੋਮੀਟਰ ਹੈ, ਜਿਹ 'ਚ ਕੀ ਆਪਾਂ ਦੇਖਦੇ ਹਾਂ ਜਿਵੇਂ ਛਿਆਸੀ ਪਰਸੈਂਟ ਪੰਜਾਬ ਦੇ ਲੋਕ ਨੇ ਜਿਹੜੇ ਪਿੰਡਾਂ ਦੇ, ਉਹ ਖੇਤੀ ਤੇ ਨਿਰਭਰ ਨੇ। ਤੇ ਇਹ ਸਰਕਾਰ ਫਿਰ ਉਹ 'ਚ ਖੇਤੀ ਵਾਲੀਆਂ ਜ਼ਮੀਨਾਂ ਵੀ ਲਊਗੀ ਤਾਂ ਖੇਤੀ ਵੀ ਆਪਣੇ ਘਟ ਜੂ, ਇਹ ਵੀ ਕਿਸਾਨਾਂ ਨੂੰ ਨੁਕਸਾਨ ਹੈ। ਉਹ ਖੇਤੀ ਲਈ ਜ਼ਮੀਨਾਂ ਕਿੱਥੋਂ ਲੈਣਗੇ? ਕਿਉਂਕਿ ਅੱਗੇ ਵੀ ਜ਼ਮੀਨਾਂ ਕਿਤੇ ਹੋਰ ਪੰਜਾਬ 'ਚ ਆਪਾਂ ਜਿਵੇਂ ਆਪਾਂ ਗੱਲ ਸੁਣਦੇ ਹੁੰਦੇ ਹਾਂ ਵੀ ਪਹਿਲਾਂ ਆਪਾਂ ਨੂੰ ਚੰਡੀਗੜ੍ਹ ਦੇ ਲੋਕ ਬਥੇਰੇ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਵੀ ਸਾਡੇ ਚਾਰ ਕਿੱਲੇ ਅਸੀਂ ਇੱਕ ਕਰੋੜ ਦਾ ਕਿੱਲਾ ਵੇਚਤਾ, ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੋ ਕਰੋੜ ਦਾ ਕਿੱਲਾ ਵੇਚਤਾ। ਉਹਨਾਂ ਨੂੰ ਜ਼ਮੀਨ ਅੱਗੇ ਮਿਲੀ ਨਹੀਂ, ਪੈਸਾ ਚੱਲ ਗਿਆ ਤੇ ਹੁਣ ਉਹ ਸਿਕਿਉਰਿਟੀ ਗਾਰਡ ਅਲੱਗ-ਅਲੱਗ ਨੌਕਰੀਆਂ ਕਰ ਰਹੇ ਨੇ ਮੌਲਾਂ 'ਚ, ਜਿੱਥੇ ਉਹਨਾਂ ਦੀ ਜ਼ਮੀਨ ਸੀ ਉੱਥੇ ਹੀ ਨੌਕਰੀਆਂ ਕਰ ਰਹੇ ਨੇ ਉਹ। ਐਵੇਂ ਆਪਣੇ ਕੁਝ ਸਵਾਲ ਨੇ ਇਹਦੇ ਸੰਬੰਧੀ, ਜਿਵੇਂ ਕਈ ਲੋਕ ਕਹਿੰਦੇ ਨੇ ਵੀ ਇਹ ਲੈਂਡ ਪੂਲਿੰਗ ਪਾਲਿਸੀ ਉਹ ਬਹੁਤ ਵਧੀਆ, ਤਾਂ ਮੈਂ ਇਹ ਸਵਾਲ ਕਰਦਾ ਉਹਨਾਂ ਨੂੰ, ਜੇ ਕੋਈ ਸੁਣ ਰਿਹਾ ਤਾਂ ਉਹ ਸਾਨੂੰ ਇਹਨਾਂ ਦੇ ਆਨਸਰ ਜ਼ਰੂਰ ਦੇਣ ਵੀ ਇਹਦੇ ਫਾਇਦੇ ਕੀ ਨੇ। ਜਿਵੇਂ ਪਹਿਲਾ ਸਵਾਲ ਹੈ ਵੀ ਸਰਕਾਰ ਕਹਿੰਦੀ ਹੈ ਤੁਸੀਂ ਆਪਦੀ ਮਰਜ਼ੀ ਨਾਲੇ ਦਿਓ ਸਾਨੂੰ ਜ਼ਮੀਨ, ਵੀ ਜਿਹਦੀ ਨਹੀਂ ਮਰਜ਼ੀ ਉਹ ਨਹੀਂ ਦਿੰਦਾ, ਕੋਈ ਚੱਕਰ ਨਹੀਂ, ਪਰ ਫਿਰ ਤੁਸੀਂ ਉਹ ਜ਼ਮੀਨ ਤੇ ਲੋਨ, ਉਹਨਾਂ ਦੀਆਂ ਜ਼ਮੀਨ ਦੀਆਂ ਰਜਿਸਟਰੀਆਂ ਗਹਿਣੇ ਨਹੀਂ ਦੇ ਸਕਦਾ ਕੋਈ, ਕਿਸੇ ਨੂੰ ਬੈ ਨਹੀਂ ਦੇ ਸਕਦਾ, ਇਹ ਚੀਜ਼ਾਂ ਬੰਦ ਕਿਉਂ ਕਰ ਰਹੇ ਹੋ ਜੇ ਆਪਣੀ ਮਰਜ਼ੀ ਨਾਲ ਦੇ ਸਕਦਾ? ਇਹ ਤਾਂ ਇੱਕ ਤਰ੍ਹਾਂ ਦਾ ਮਜਬੂਰ ਕਰਨਾ ਵੀ ਸਾਨੂੰ ਜ਼ਮੀਨਾਂ ਦਿਓ ਤੁਸੀਂ, ਧੱਕੇ ਨਾਲ ਸਰਕਾਰ ਇਹ ਜ਼ਮੀਨਾਂ ਉਹਨਾਂ ਤੋਂ ਹੜੱਪਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਤੋਂ ਬਾਅਦ ਜਦੋਂ ਜ਼ਮੀਨ ਅਕਵਾਇਰ ਕੀਤੀ ਜਾਂਦੀ ਆਪਾਂ ਦੇਖਦੇ ਹਾਂ ਤਾਂ ਉਹ ਸਾਰਾ ਪਿੰਡ ਹੀ ਉੱਜੜਦਾ, ਜਿਵੇਂ ਚੰਡੀਗੜ੍ਹ ਦੇ ਕਿੰਨੇ ਸਾਰੇ ਪਿੰਡ ਉੱਜੜੇ ਨੇ, ਉਹ 'ਚ ਇਕੱਲੇ ਕਿਸਾਨ ਨਹੀਂ, ਹੋਰ ਵਰਗ ਦੇ ਲੋਕ ਵੀ ਆਉਂਦੇ ਨੇ, ਮਜ਼ਦੂਰ ਕਹਿ ਲਓ, ਦਿਹਾੜੀ ਕਰਨ ਵਾਲੇ ਤੇ ਹੋਰ ਕਿੱਤੇ ਕਰਦੇ ਨੇ ਜਿਹੜੇ, ਤਾਂ ਪਿੰਡ ਦੇ ਨਾਲ ਤਾਂ ਫਿਰ ਉਹ ਵੀ ਉੱਜੜਨਗੇ। ਕਿਸਾਨਾਂ ਨੂੰ ਤਾਂ ਚਲੋ ਤੁਸੀਂ ਆਪਣਾ ਪਲਾਟ ਦੇ ਦੋਗੇ ਗਜ਼ਾਂ ਦੇ ਹਿਸਾਬ ਨਾਲ, ਤਾਂ ਉਹਨਾਂ ਵਿਚਾਰਿਆਂ ਦਾ ਕੀ ਹੋਊਗਾ, ਉਹ ਕੀ ਕਰਨਗੇ? ਉਹਨਾਂ ਨੂੰ ਵੀ ਉੱਥੋਂ ਜਾਣਾ ਪਊਗਾ ਨਾ, ਉਹਨਾਂ ਦਾ ਵੀ ਇਹ ਬਹੁਤ ਵੱਡਾ ਘਾਟਾ ਹੋਊਗਾ। ਤਾਂ ਤੀਜਾ ਸਵਾਲ ਹੈ ਆਪਣਾ, ਪੰਜਾਬ ਵਿੱਚ ਜਿਹੜੀਆਂ ਪਹਿਲਾਂ ਹੀ ਕਲੋਨੀਆਂ ਬਣੀਆਂ ਪਈਆਂ ਨੇ ਉਹ ਤਾਂ ਪੂਰੀ ਤਰ੍ਹਾਂ ਹਜੇ ਤੱਕ ਬਣੀਆਂ ਨਹੀਂ, ਖਾਲੀ ਪਏ ਨੇ ਪਲਾਟ, ਪੁੱਡਾ ਦੇ ਬਥੇਰੇ ਪਏ ਨੇ, ਗਲਾਡਾ ਦੇ ਬਥੇਰੇ ਪਏ ਨੇ, ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਅੱਗੇ ਤੋਰ ਰਹੇ, ਉਹਨਾਂ ਦਾ ਕੰਮ ਕਿਉਂ ਨਹੀਂ ਤੋਰ ਰਹੇ, ਤੁਸੀਂ ਨਵੀਆਂ ਜ਼ਮੀਨਾਂ ਲੈ ਰਹੇ ਹੋ? ਤੇ ਚੌਥਾ ਆਪਣਾ, ਜਿਵੇਂ ਆਪਣੇ ਪਹਿਲਾਂ ਮੁੱਖ ਮੰਤਰੀ ਕਹਿੰਦੇ ਸੀ ਵੀ ਅਸੀਂ ਮੁਰਗੀਆਂ ਤੇ ਵੀ ਮੁਆਵਜ਼ਾ ਦੇਵਾਂਗੇ, ਬੱਕਰੀਆਂ ਤੇ ਵੀ ਮੁਆਵਜ਼ਾ ਦੇਵਾਂਗੇ ਜਦੋਂ ਹੜ੍ਹ ਆਏ ਸੀ, ਤੇ ਉਹਨਾਂ ਨੇ ਬੀਬੀਆਂ ਨੂੰ ਵੀ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕਰਿਆ ਹੋਇਆ, ਉਹ ਤਾਂ ਪੈਸੇ ਤੁਹਾਡੇ ਕੋਲ ਹੈ ਨਹੀਂ, ਤੁਸੀਂ ਇੰਨਾ ਸਾਰਾ ਫਿਰ ਇਹ ਪੈਸਾ ਕਿਵੇਂ ਦਵੋਗੇ ਕਿਸਾਨਾਂ ਨੂੰ?
ਜ਼ਮੀਨ ਲੈ ਕੇ। ਤੁਸੀਂ ਤਨਖਾਹਾਂ ਨਹੀਂ ਟਾਈਮ ਸਿਰ ਪਾਉਂਦੇ, ਉਹ ਕਹਿੰਦੇ ਹੋ ਵੀ ਸਾਡੇ ਕੋਲ ਪੈਸਾ ਨਹੀਂ, ਲੋਨ ਲਈ ਜਾ ਰਹੇ ਹੋ, ਤਾਂ ਇਹ ਵੀ ਫਿਰ ਤੁਸੀਂ ਲੋਨ ਲਓਗੇ, ਇਹਦਾ ਵੀ ਅਸਰ ਤੁਸੀਂ ਅੱਗੇ ਲੋਕਾਂ ਤੇ ਪਾਉਂਗੇ। ਤੇ ਅੱਗੇ ਆਪਣਾ ਸਵਾਲ ਹੈ, ਜੇ ਕੋਈ ਹੋਰ ਪਾਰਟੀ ਮੰਨ ਲਓ ਆ ਗਈ ਪੰਜਾਬ 'ਚ, ਇਹ ਪ੍ਰੋਜੈਕਟ ਹੈ ਜਿਹੜਾ, ਇਹ ਐਵੇਂ ਤਾਂ ਹੈ ਨਹੀਂ ਵੀ ਸਾਲ 'ਚ ਪੂਰਾ ਹੋ ਜੂ ਜਾਂ ਦੋ ਸਾਲਾਂ 'ਚ। ਜੇ ਕੋਈ ਹੋਰ ਪਾਰਟੀ ਆ ਗਈ ਤਾਂ ਫੇਰ ਉਹ ਜੇ ਪੈਸੇ ਨਾ ਦੇਵੇ ਕਿਸਾਨਾਂ ਨੂੰ, ਉਹਨਾਂ ਨੇ ਮਨਾ ਕਰਤਾ, ਤਾਂ ਕਿਸਾਨ ਵਿਚਾਰੇ ਕੀ ਕਰਨਗੇ? ਕਿਉਂਕਿ ਇਹ ਤਾਂ ਵੱਡਾ ਪ੍ਰੋਜੈਕਟ ਹੈ, ਕੀ ਪਤਾ ਪੰਦਰਾਂ ਸਾਲਾਂ 'ਚ ਪੂਰਾ ਹੋਵੇ, ਵੀਹ ਸਾਲਾਂ 'ਚ ਪੂਰਾ ਹੋਵੇ। ਚਲੋ ਆਪਾਂ ਮੰਨ ਲੈਂਦੇ ਹਾਂ ਵੀ ਪੰਜ ਆਉਣ ਵਾਲੇ ਪੰਜ ਸਾਲਾਂ 'ਚ ਫੇਰ ਤੁਹਾਡੀ ਸਰਕਾਰ ਆ ਜੂ ਭਗਵੰਤ ਮਾਨ ਜੀ ਦੀ, ਤਾਂ ਫਿਰ ਉਹ ਕਿਸਾਨਾਂ ਨੂੰ ਜੇ ਉਹ ਤੋਂ ਬਾਅਦ ਸਰਕਾਰ ਕਿਸੇ ਹੋਰ ਦੀ ਆ ਗਈ, ਉਹਨਾਂ ਨੇ ਮਨਾ ਕਰਤਾ, ਪੈਸੇ ਨਾ ਦਿੱਤੇ, ਕਿਉਂਕਿ ਦੋ ਹਜ਼ਾਰ ਤੇਰਾਂ 'ਚ ਵੀ ਇਹ ਚੀਜ਼ ਹੋਈ ਸੀ, ਬਾਦਲ ਦੀ ਸਰਕਾਰ ਸੀ, ਕੋਈ ਬੰਦਾ ਦੱਸ ਰਿਹਾ ਸੀ ਕਿ ਸਾਡੀ ਜ਼ਮੀਨ ਆਈ ਸੀ, ਸਾਨੂੰ ਪਲਾਟ ਵੀ ਨਹੀਂ ਦਿੱਤਾ ਗਿਆ ਬਾਅਦ ਚੋਂ, ਵੀ ਅਸੀਂ ਜ਼ਮੀਨ ਵੀ ਦਿੱਤੀ ਨਾ ਸਾਨੂੰ ਪਲਾਟ ਦਿੱਤਾ ਗਿਆ। ਤੇ ਅੱਗੇ ਆਪਾਂ ਗੱਲ ਕਰਦੇ ਹਾਂ, ਜਿਵੇਂ ਉੱਥੇ ਆਪਣਾ ਕਲੋਨੀ 'ਚ ਚੀਜ਼ਾਂ ਬਣਨੀਆਂ, ਜਿਵੇਂ ਜਿੰਮ ਵਗੈਰਾ ਜਾਂ ਕੋਈ ਕੈਫੇ ਬਣ ਗਿਆ ਵੱਡਾ, ਜਿਹੜੀ ਤਾਂ ਉਹਦੇ ਨਾਲ ਲੱਗਦੀ ਜ਼ਮੀਨ ਹੈ ਉਹ ਤਾਂ ਮਹਿੰਗੀ ਹੋਊਗੀ। ਜੇ ਕਿਸਾਨ ਨੂੰ ਤੁਸੀਂ ਉਹ ਤੋਂ ਦੂਰ ਜ਼ਮੀਨ ਦੇਤੀ ਕਿਸੇ ਨੂੰ, ਜਿਹੜਾ ਪਲਾਟ ਹੈ ਉਹ ਦਸ ਪੰਦਰਾਂ ਪਲਾਟ ਛੱਡ ਕੇ ਦੇਤਾ ਕਿਸੇ ਕੋਨੇ 'ਚ, ਤਾਂ ਉਹ ਵਿਚਾਰੇ ਦਾ ਕੀ ਹੋਊਗਾ? ਉਹਦਾ ਰੇਟ ਤਾਂ ਘੱਟ ਹੋਊਗਾ, ਜਿਹੜਾ ਕੋਈ ਵਧੀਆ ਚੀਜ਼ ਨਾਲ ਲੱਗਦਾ ਹੋਊ ਪਲਾਟ ਉਹਦਾ ਤੇ ਫਾਇਦਾ ਹੋਊਗਾ। ਜਾਂ ਤਾਂ ਫਿਰ ਦੇਖਦੇ ਹਾਂ ਵੀ ਇਹ ਜਾਂ ਤਾਂ ਕੋਈ ਮੁੱਲ ਤੈਅ ਕਰਨਾ ਚਾਹੀਦਾ ਸਰਕਾਰ ਨੂੰ ਘੱਟੋ ਘੱਟ ਵੀ ਇਹ ਤੋਂ ਵੱਧ ਦੀ ਇਹ ਜ਼ਮੀਨ ਲੈ ਸਕਦਾ, ਵੀ ਇੰਨੀ ਰੇਟ ਤੋਂ ਵੱਧ, ਵੀ ਇਹ ਤੋਂ ਘੱਟ ਨਹੀਂ ਕੋਈ ਲੈ ਸਕਦਾ। ਤਾਂ ਅੱਗੇ ਆਪਾਂ ਆਉਣੇ ਆ, ਜਿਵੇਂ ਜੇ ਕਿਸੇ ਕਿਸਾਨ ਨੇ ਮੰਨ ਲਓ ਤੁਸੀਂ ਆਪਣਾ ਸਵਾਲ ਹੈ ਵੀ ਜੇ ਕਿਸੇ ਕਿਸਾਨ ਨੇ ਇੱਕ ਕਰੋੜ ਦਾ ਕਿੱਲਾ ਦੇਤਾ ਮੰਨ ਕੇ ਚੱਲੋ, ਤੇ ਜਿੱਥੇ ਉਹ ਦੇ ਰਿਹਾ ਉੱਥੇ ਉਹ ਪਲਾਟ ਕੱਟੇ ਗਏ, ਜਦੋਂ ਉਹ ਪਲਾਟ ਦਾ ਮੁੱਲ ਹੈ ਜਿਹੜਾ ਪੰਜਾਹ ਲੱਖ ਹੈ ਜਿਹੜਾ ਤੁਸੀਂ ਕਿਸਾਨ ਨੂੰ ਦੋਗੇ, ਤਾਂ ਉਹ ਪੰਜਾਹ ਲੱਖ ਦੀ ਪੂਰਤੀ ਕੌਣ ਕਰੂਗਾ? ਕਿਉਂਕਿ ਪਲਾਟ ਤਾਂ ਇੰਨੇ ਕੁ ਰੇਟ 'ਚ ਹੀ ਹੋਊਗਾ ਨਾ, ਤੇ ਫਿਰ ਤਾਂ ਕਿਸਾਨ ਨੂੰ ਇਹ 'ਚ ਵੀ ਘੱਟ ਹੈ। ਤੇ ਅਗਲਾ ਸਵਾਲ ਹੈ ਆਪਣਾ, ਜਿਵੇਂ ਆਪਾਂ ਦੇਖਦੇ ਹਾਂ ਵੀ ਲੋਕ ਹੁਣ ਆਪਣੇ ਪੰਜਾਬ 'ਚੋਂ ਬਹੁਤ ਵਿਦੇਸ਼ਾਂ ਨੂੰ ਚਲੇ ਗਏ ਨੇ ਪਿਛਲੇ ਸਾਲਾਂ 'ਚ, ਘਰ ਖਾਲੀ ਪਏ ਨੇ ਬਹੁਤ ਸਾਰੇ, ਤੇ ਆਪਣੇ ਭਈਏ ਬਹੁਤ ਆ ਰਹੇ ਨੇ ਰਹਿਣ ਵਾਸਤੇ। ਆਪਣੇ ਲੋਕਾਂ ਕੋਲੇ ਜਿਹੜੇ ਪੰਜਾਬ 'ਚ ਰਹਿ ਰਹੇ ਨੇ ਉਹਨਾਂ ਕੋਲੇ ਤਾਂ ਸਾਰਿਆਂ ਕੋਲੇ ਘਰ ਹੈਗੇ ਨੇ, ਜਾਂ ਆਮ ਵਰਗ ਦਾ ਬੰਦਾ ਤਾਂ ਉੱਥੇ ਪ੍ਰਾਪਰਟੀ ਖਰੀਦ ਨਹੀਂ ਸਕਦਾ। ਇਹ ਤਾਂ ਤੁਸੀਂ ਇਹ ਅਰਬਨਾਈਜੇਸ਼ਨ ਨਹੀਂ ਹੈਗੀ, ਇਹ ਤਾਂ ਭਈਆਨਾਈਜੇਸ਼ਨ ਹੈ ਵੀ ਤੁਸੀਂ ਭਈਆਂ ਨੂੰ ਬੁਲਾ ਕੇ ਕਹੋਗੇ ਵੀ ਇੱਥੇ ਰਹੋ ਸਾਡਿਆਂ 'ਚ ਆ ਕੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਤਾਂ ਉਹਨਾਂ 'ਚ ਰਹਿਣਾ ਨਹੀਂ। ਪਹਿਲਾਂ ਵੀ ਬਹੁਤ ਕਲੋਨੀਆਂ ਖਾਲੀ ਪਈਆਂ ਨੇ, ਲੋਕ ਤਾਂ ਉਹਨਾਂ 'ਚ ਨਹੀਂ ਰਹਿ ਰਹੇ, ਵੀ ਇਹਨਾਂ 'ਚ ਫਿਰ ਕੌਣ ਰਹੂਗਾ? ਇਹਦਾ ਤੁਸੀਂ ਉਹਨਾਂ ਬਾਹਰਲੇ ਲੋਕਾਂ ਨੂੰ ਕਹਿ ਰਹੇ ਹੋ ਵੀ ਆ ਆ ਕੇ ਪੰਜਾਬ 'ਚ ਖਰੀਦੋ ਤੇ ਰਹੋ। ਦੇਖਦੇ ਹਾਂ ਜਿਵੇਂ ਪਹਿਲੀ ਲੁਧਿਆਣੇ ਦੇ ਇੱਕ ਪਿੰਡ ਦੀ ਆਈ ਤੀ, ਬੰਦਾ ਮਾਰਤਾ ਸੀਗਾ ਆਪਣਾ ਪੰਜਾਬੀ ਭਈਆਂ ਨੇ। ਇਹ ਤਾਂ ਫਿਰ ਹੋਰ ਜ਼ਿਆਦਾ ਗੰਦ ਪਾਉਣ ਦੀ ਪੰਜਾਬ 'ਚ ਤੁਸੀਂ ਸਾਜ਼ਿਸ਼ ਰਚ ਰਹੇ ਹੋ ਵੀ ਅਸੀਂ ਉਹਨਾਂ ਨੂੰ ਰਹਿਣ ਲਾ ਦਾਂਗੇ ਇੱਥੇ। ਤੇ ਅਗਲਾ ਸਵਾਲ ਹੈ ਆਪਣਾ, ਵੀ ਪੰਜਾਬ 'ਚ ਜਿਵੇਂ ਬਹੁਤ ਸਾਰੇ ਲੋਕਾਂ ਕੋਲੇ ਘਰ ਹੈਗੇ ਨੇ, ਚੱਲ ਜਿੰਨਾ ਲੋਕਾਂ ਕੋਲੇ ਘਰ ਹੈ ਨਹੀਂ ਜਾਂ ਢਹਿ ਗਏ ਨੇ, ਜ਼ਿਆਦਾਤਰ ਤਾਂ ਲੋਕਾਂ ਕੋਲੇ ਹੈਗੇ ਨੇ, ਇੱਕ ਪਰਸੈਂਟ ਮਸਾਂ ਹੋਣਗੇ ਜਿਨ੍ਹਾਂ ਕੋਲੇ ਘਰ ਨਹੀਂ, ਤਾਂ ਉਹ ਵੀ ਹੁਣ ਆਪਣੇ ਪਿੰਡ ਦੇ ਲੋਕ ਇਹ ਮਦਦ ਕਰ ਦਿੰਦੇ ਨੇ। ਜੇ ਕਿਸੇ ਦਾ ਪਿੰਡ 'ਚ ਘਰ ਨਹੀਂ ਹੁੰਦਾ ਜਾਂ ਢਹਿਆ ਹੋਇਆ ਹੁੰਦਾ, ਸੰਸਥਾਵਾਂ ਵੀ ਮਦਦ ਕਰਦੀਆਂ ਨੇ। ਤਾਂ ਫਿਰ ਸਾਨੂੰ ਇਹ ਕਲੋਨੀਆਂ 'ਚ ਦੀ ਕੀ ਲੋੜ ਪਈ ਹੈ? ਤੁਸੀਂ ਤੁਸੀਂ ਉਹਨਾਂ ਨੂੰ ਇੱਕ ਮਕਾਨ ਬਣਾ ਕੇ ਦੇ ਦਿਓ ਜਿਨ੍ਹਾਂ ਦੇ ਹੈ ਨਹੀਂ। ਸਾਨੂੰ ਤਾਂ ਉਹਨਾਂ 'ਚ ਉਹ ਬੰਦੇ ਤਾਂ ਰਹਿ ਵੀ ਨਹੀਂ ਸਕਦੇ ਵਿਚਾਰੇ ਜਿਨ੍ਹਾਂ ਕੋਲੇ ਆਪਣੇ ਘਰ ਬਣਾਉਣ ਦੀ ਇਹ ਨਹੀਂ ਸਮਰੱਥਾ ਹੈਗੀ, ਉਹ ਲੋਕ ਫਿਰ ਕਿੱਥੇ ਇਹ ਘਰ ਖਰੀਦ ਸਕਣਗੇ? ਤੁਸੀਂ ਕਹਿੰਦੇ ਹੋ ਵੀ ਅਸੀਂ ਆਮ ਲੋਕਾਂ ਲਈ ਇਹ ਖਰੀਦ ਸਕਦਾ ਜਾਂ ਉਹ ਇੰਨੇ ਮਹਿੰਗੇ ਉਹ ਕਿੱਥੋਂ ਖਰੀਦਣਗੇ? ਤੇ ਅੱਗੇ ਆਪਾਂ ਗੱਲ ਕਰਦੇ ਹਾਂ, ਸਵਾਲ ਹੈ ਵੀ ਤੁਸੀਂ ਕਿਤੇ ਪੰਜਾਬ 'ਚ ਘੱਟ ਰੇਟਾਂ ਤੇ ਇਹ ਤੁਸੀਂ ਕਹਿ ਰਹੇ ਹੋ ਵੀ ਅਸੀਂ ਇੰਨੇ ਰੇਟ ਦੇ ਹਿਸਾਬ ਨਾਲ ਜਿਹੜੇ ਪਲਾਟ ਹੈ ਉਹ ਲੋਕਾਂ ਨੂੰ ਦਵਾਂਗੇ ਸਸਤੇ ਰੇਟਾਂ ਤੇ, ਤਾਂ ਪੰਜਾਬ ਦਾ ਤਾਂ ਕਿਸੇ ਨੇ ਲੈਣਾ ਨਹੀਂ। ਕਿਤੇ ਸਰਕਾਰ ਘੱਟ ਰੇਟਾਂ ਤੇ ਬਾਹਰੋਂ ਲੋਕਾਂ ਨੂੰ ਤਾਂ ਨਹੀਂ ਬੁਲਾ ਰਹੀ? ਜਿਵੇਂ ਆਪਾਂ ਦੇਖਦੇ ਹਾਂ ਹਿਮਾਚਲ 'ਚ ਕੁਦਰਤੀ ਆਫਤਾਂ ਬਹੁਤ ਆਉਂਦੀਆਂ ਨੇ, ਪਾਣੀ ਵਗੈਰਾ ਬਹੁਤ ਆਉਂਦੇ ਨੇ, ਉੱਥੇ ਦੇ ਲੋਕ ਹਰੇਕ ਸਾਲ ਪਰੇਸ਼ਾਨ ਹੁੰਦੇ ਨੇ ਬਾਰਿਸ਼ਾਂ ਦੇ ਮੌਸਮ 'ਚ। ਤਾਂ ਕਿਤੇ ਇਹ ਸਰਕਾਰ ਐਵੇਂ ਤਾਂ ਨਹੀਂ ਉਹਨਾਂ ਲੋਕਾਂ ਨੂੰ ਨਿਯੋਤਾ ਦੇ ਰਹੀ ਵੀ ਤੁਸੀਂ ਇੱਥੇ ਆ ਕੇ ਰਹੋ, ਆਪਣੇ ਘਰ ਬਣਾਓ, ਵੀ ਅਸੀਂ ਤੁਹਾਨੂੰ ਸਸਤੇ ਰੇਟਾਂ ਤੇ ਦਵਾਂਗੇ? ਸੋ ਇਹ ਨੇ ਸਵਾਲ, ਜੇ ਕੋਈ ਵੀਰ ਇਹਨਾਂ ਦਾ ਉੱਤਰ ਦੇ ਸਕਦਾ ਕਮੈਂਟਾਂ 'ਚ, ਜਿਹੜੇ ਕਹਿੰਦੇ ਨੇ ਵੀ ਲੈਂਡ ਪੂਲਿੰਗ ਪਾਲਿਸੀ ਵਧੀਆ, ਤਾਂ ਜ਼ਰੂਰ ਤੁਸੀਂ ਕਮੈਂਟ ਕਰਕੇ ਦਿਓ। ਐਵੇਂ ਜਿਵੇਂ ਹੁਣ ਪਹਿਲਾਂ ਤਿੰਨ ਕਾਨੂੰਨ ਆਏ ਸੀਗੇ ਜਿਹੜੇ ਸਰਕਾਰੀ ਮੰਡੀਆਂ ਨੂੰ ਖਤਮ ਕਰਨ ਵਾਸਤੇ ਆਏ ਸੀ, ਉਵੇਂ ਇਹ ਸਰਕਾਰ ਮੈਨੂੰ ਤਾਂ ਐਵੇਂ ਲੱਗਦਾ ਵੀ ਇਹ ਲੋਕਾਂ ਤੋਂ ਜ਼ਮੀਨਾਂ ਖੋਹਣ ਲਈ ਕਾਨੂੰਨ ਬਣਾ ਰਹੀ ਹੈ ਵੀ ਲੋਕਾਂ ਤੋਂ ਖੇਤੀਬਾੜੀ ਵਾਲੀਆਂ ਜ਼ਮੀਨਾਂ ਵੀ ਨਾ ਛੱਡੀਏ ਜਾਂ ਊਂ ਵੀ ਲੋਕਾਂ ਕੋਲੇ ਅਸੀਂ ਜ਼ਮੀਨਾਂ ਨਾ ਛੱਡੀਏ। ਫਿਰ ਲੋਕ ਕੀ ਕਰਨਗੇ? ਆਪਣੇ ਆਪਣੇ ਉਹੀ ਜ਼ਮੀਨਾਂ ਤੇ ਜਦੋਂ ਮੌਲ ਬਣਨਗੇ ਉਹਨਾਂ 'ਚ ਹੀ ਮਜਬੂਰ ਹੋ ਜਾਣਗੇ। ਜਿਵੇਂ ਪਹਿਲਾਂ ਕੁਝ ਲੋਕਾਂ ਨੇ ਦੇਖਦੇ ਹਾਂ ਆਪਾਂ ਚੰਡੀਗੜ੍ਹ ਦੇ ਜਾਂ ਮੋਹਾਲੀ ਦੇ ਲਾਲਚ 'ਚ ਆ ਕੇ ਲੋਕਾਂ ਨੇ ਜ਼ਮੀਨ ਤਾਂ ਦੇਤੀ, ਹੁਣ ਉਹ ਧਾਹਾਂ ਮਾਰ ਮਾਰ ਰੋਂਦੇ ਨੇ ਵੀ ਸਾਡੇ ਪੈਸੇ ਚੱਲ ਗਏ, ਸਾਨੂੰ ਅੱਗੇ ਜ਼ਮੀਨ ਮਿਲੀ ਨਹੀਂ, ਵੀ ਅਸੀਂ ਉਹੀ ਮੌਲਾਂ 'ਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਹਾਂ। ਪੰਜਾਬ ਦੇ ਲੋਕਾਂ ਤੋਂ ਮੇਰੇ ਕਹਿਣ ਦੇ ਮੁਤਾਬਿਕ ਤਾਂ ਇਹੀ ਹੈ ਵੀ ਇਹ ਪੰਜਾਬ ਦੇ ਲੋਕਾਂ ਤੋਂ ਜ਼ਮੀਨਾਂ ਖੋਹਣ ਦੀ ਪਾਲਿਸੀ ਹੈ ਇੱਕ, ਕੋਈ ਆਪਾਂ ਨੂੰ ਫਾਇਦਾ ਤਾਂ ਲੱਗਦਾ ਨਹੀਂ, ਕਿਉਂਕਿ ਇਹਦੇ ਨਾਲ ਆਪਣੀ ਖੇਤੀ ਵੀ ਖਤਮ ਹੋਊਗੀ। ਜਿਵੇਂ ਆਪਾਂ ਦੇਖਦੇ ਹਾਂ ਪਹਿਲਾਂ ਲੋਕਾਂ ਨੂੰ ਰੋਡਾਂ ਦੇ ਨਹੀਂ ਸਹੀ ਰੇਟ ਮਿਲੇ, ਜਿਵੇਂ ਭਾਰਤਮਾਲਾ ਪ੍ਰੋਜੈਕਟ ਬਣਿਆ ਜਾਂ ਹੋਰ ਲੋਕਾਂ ਤੋਂ ਧੱਕੇ ਨਾਲ ਜ਼ਮੀਨਾਂ ਲੈ ਲਈਆਂ, ਉਹ ਵਿਚਾਰੇ ਲੋਕ ਹੁਣ ਰੋਂਦੇ ਨੇ, ਅੱਧਿਆਂ ਦੀਆਂ ਤੇ ਜਿੰਨੀ ਕੁ ਜ਼ਮੀਨ ਸੀ ਉਹੀ ਆ ਗਈ। ਉਹ ਪੈਸੇ ਦਾ ਕੀ ਕਰਨਗੇ ਜਦੋਂ ਉਹਨਾਂ ਨੂੰ ਅੱਗੇ ਜ਼ਮੀਨ ਨਾ ਮਿਲੀ? ਸੋ ਇਹ ਸੀ ਸਾਰੀ ਆਪਾਂ ਜਿਹੜੀ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਗੱਲ ਕਰੀ ਹੈ। ਮੇਰੇ ਮੁਤਾਬਿਕ ਤਾਂ ਇਹ ਸਹੀ ਨਹੀਂ ਹੈਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪਾਲਿਸੀ ਕਿਵੇਂ ਲੱਗਦੀ ਹੈ ਸਰਕਾਰ ਦੀ, ਵੀ ਇਹ 'ਚ ਲੋਕਾਂ ਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ। ਸੋ ਮੈਂ ਐਵੇਂ ਜਾਣਕਾਰੀ ਵਾਲੀਆਂ ਵੀਡੀਓਆਂ ਲੈ ਕੇ ਤੇ ਆਪਣੇ ਪੰਜਾਬ ਪੱਖੀ ਵੀਡੀਓਆਂ ਲੈ ਕੇ ਤੁਹਾਡੇ ਨਾਲ ਰੂਬਰੂ ਹੁੰਦਾ ਰਹੂੰਗਾ, ਤਾਂ ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ ਤੇ ਮੈਨੂੰ ਦਿਓ ਇਜਾਜ਼ਤ। ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਲੈਂਡ ਪੂਲਿੰਗ ਪਾਲਿਸੀ ਦਾ ਲੋਕਾਂ ਨੂੰ ਕੀ ਫਾਇਦਾ ਤੇ ਕੀ ਨੁਕਸਾਨ? ਕਿਤੇ ਇਹ ਸਰਕਾਰ ਆਪਾਂ ਤੋਂ ਕੋਈ ਲਾਲਚ ਚ ਆ ਕੇ ਜ਼ਮੀਨਾਂ ਤਾਂ ਨਹੀਂ।